ਹਾਏ ਤੂੰ ਦੁਨੀਆ ਤੋਂ ਕਾਹਦਾ ਤੁਰ ਗਈ, ਤੂੰ ਦੁਨੀਆ ਤੋਂ ਕਾਹਦਾ ਤੁਰ ਗਈ, ਸਿਰ ਤੋਂ ਉੱਠ ਗਈ ਛਾਂ। ਇੱਕ ਵਾਰੀ ਤੇ ਦੱਸ ਜਾ, ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ? ਇੱਕ ਵਾਰੀ ਤੇ ਦੱਸ ਜਾ, ਹੁਣ ਤੂੰ ਕਿੱਥੇ ਤੁਰ ਗਈ ਮਾਂ? ਜਦ ਮੈਂ ਤੇਰੇ ਵਿਹੜੇ ਆਉਣਾ, ਤੂੰ ਨਾ ਮੈਨੂੰ ਗਲ ਨਾਲ ਲਾਉਣਾ। ਜਦ ਮੈਂ ਤੇਰੇ ਵਿਹੜੇ ਆਉਣਾ, ਤੂੰ ਨਾ ਮੈਨੂੰ ਗਲ ਨਾਲ ਲਾਉਣਾ। ਨਾਲ ਤੇਰੇ ਜੋ ਰੌਣਕ ਸੀ ਅੱਜ, ਨਾਲ ਤੇਰੇ ਜੋ ਰੌਣਕ ਸੀ ਅੱਜ, ਹੋ ਗਈ ਸੁੰਨ ਸਰਾਂ। ਇੱਕ ਵਾਰੀ ਤੇ ਦੱਸ ਜਾ, ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ? ਇੱਕ ਵਾਰੀ ਤੇ ਦੱਸ ਜਾ, ਹੁਣ ਤੂੰ ਕਿੱਥੇ ਤੁਰ ਗਈ ਮਾਂ? ਵੀਰਾ ਤੇ ਭਰਜਾਈ ਮੇਰੀ ਯਾਦ ਆਉਣ ਨਾ ਦਿੰਦੇ ਤੇਰੀ, ਵੀਰਾ ਤੇ ਭਰਜਾਈ ਮੇਰੀ ਯਾਦ ਆਉਣ ਨਾ ਦਿੰਦੇ ਤੇਰੀ। ਵੇਖ ਕੇ ਤੇਰੀ ਟੰਗੀ ਫੋਟੋ, ਦੇਖ ਕੇ ਤੇਰੀ ਟੰਗੀ ਫੋਟੋ, ਜਾਨ ਨਿਕਲ ਜੇ ਥਾਂ। ਇੱਕ ਵਾਰੀ ਤੇ ਦੱਸ ਜਾ, ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ? ਇੱਕ ਵਾਰੀ ਤੇ ਦੱਸ ਜਾ, ਹੁਣ ਤੂੰ ਕਿੱਥੇ ਤੁਰ ਗਈ ਮਾਂ? ਚੱਕ ਕੇ ਝੋਲਾ ਬੱਸ ਚੜਾਉਣਾ, ਅੱਡੇ ਤੱਕ ਮੈਨੂੰ ਛੱਡਣ ਆਉਣਾ। ਚੱਕ ਕੇ ਝੋਲਾ ਬੱਸ ਚੜਾਉਣਾ, ਅੱਡੇ ਤੱਕ ਮੈਨੂੰ ਛੱਡਣ ਆਉਣਾ। ਅੱਜ ਪੁਨੀਤ ਨੂੰ।